ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਲੰਗੇਆਣੇ ਦੇ ਵਿੱਚ, ਕਾਕੇ ਬਰਾੜ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ।
ਹਰਮਨ ਦਾਣਾ ਲਈ ਮੜਾ।
ਦੋ ਜਾਨਵਰ ਤੁਹਾਨੂੰ ਵਿਖਾਉਣੇ ਆ ਮਿੱਤਰੋ, ਦੋਵੇਂ ਜਾਨਵਰ ਹੀ ਸੂਏ ਸਵਾਏ ਆ, ਭਾਅ ਬਿਲਕੁਲ ਲੋਟ ਆ ਕਾਕੇ ਬਾਈ ਦੇ। ਅੱਜ ਫਿਰ ਭਾਅ ਵਾਲੇ ਜਾਨਵਰ ਦੋ ਤੁਹਾਨੂੰ ਵਿਖਾਉਣ ਲੱਗਾ ਵਾਂ। ਆਓ ਮਿਲਦੇ ਆ, ਕਰਦੇ ਆ ਗੱਲਬਾਤ ਆਪਾਂ ਕਾਕੇ ਬਾਈ ਦੇ ਨਾਲ, ਕੀ ਕੀ ਡਿਟੇਲ ਆ ਦੋਵਾਂ ਜਾਨਵਰਾਂ ਦੀ ਤੇ ਕਿੰਨਾ ਮੁੱਲ ਕਰਦਾ ਬਾਈ, ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਕਾਕੇ ਵੀਰੇ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਮੇਰੇ ਭੈਣ ਭਰਾਵਾਂ ਨੂੰ।
ਹੋਰ ਸਿਹਤਾਂ ਠੀਕ ਠਾਕ ਆ?
ਹਾਂਜੀ, ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਦੀ।
ਠੀਕ ਆ। ਤੇ ਜਿਹੜੀ ਪਰਸੋਂ ਵੀਡੀਓ ਪਾਈ ਸੀ, ਹੋ ਗਈ ਸੇਲ?
ਬਾਈ ਜੀ ਉਹਦੇ ਦੋ ਮਿੰਟਾਂ 'ਚ ਬਹਿ ਗਏ ਬਾਈ, ਤਿੰਨੇ ਇੱਕੇ ਘਰ ਲੈ ਲੈਣਾ ਗਾ।
ਠੀਕ ਆ ਬਾਈ।
ਹਾਂਜੀ
ਤੇ ਕਾਕੇ ਬਾਈ ਅੱਜ ਫਿਰ ਦੋਵੇਂ ਇਹ ਵੀ ਇੱਕੋ ਘਰ ਹੀ ਲੈਣ ਵਾਲਾ ਮੁੱਲ ਕਰਨਾ ਆਪਾਂ ਅੱਜ ਵੀ।
ਬਿਲਕੁਲ ਜੀ। ਉਹਦੇ ਥੱਲੋਂ ਦੋ ਕਿਲੋ ਬੋਲਾ ਕੱਢਿਆ, ਉਹ ਵੀ ਜੇਰ ਪਾਉਣ ਦੇ ਮਾਰੇ ਨੇ, ਸਾਰਾ ਬੋਲਾ ਅੰਦਰ ਹੀ ਅੰਦਰ ਮਤਲਬ ਥਣਾ ਜੀ ਹੈ।
ਠੀਕ ਆ, ਠੀਕ ਆ, ਠੀਕ ਆ। ਕਦੋਂ ਕੁ ਸੂਈ ਇਹ ਬਾਈ?
ਇਹਨੂੰ ਸੂਈ ਨੂੰ ਬਾਈ ਜੀ ਲਗਭਗ ਡੇਢ ਘੰਟਾ ਹੋ ਗਿਆ।
ਡੇਢ ਘੰਟਾ ਹੋ ਗਿਆ।
ਹਾਂ,
ਤੇ ਕਿੰਨਾ ਬੋਲਾ ਤਿਆਰ ਹੋਊਗਾ ਹੁਣ ਬਾਈ ਆਈਡੀਆ?
ਬੋਲਾ ਤਕਰੀਬਨ ਹੋਊਗਾ ਜੀ, ਮਤਲਬ ਕਿ ਚੰਗਾ ਥੱਲੇ ਸੋਹਣਾ ਆਰਡਰ ਬਣਿਆ ਵਾ, ਤਕਰੀਬਨ ਅੱਠ ਨੌ ਕਿਲੋ ਬੋਲਾ, ਅੱਠ ਕਿਲੋ ਹੋਊਗਾ ਜੀ।
ਹਾਂ, ਅੱਠ ਕਿਲੋ ਤਾਂ ਹੋਊਗਾ ਬਾਈ ਹਨਾ? ਹਾਂ, ਦੋ ਤਾਂ ਦਸ ਗਿਆਰਾਂ ਕਿਲੋ ਦੇ ਦੂ ਕਾਕੇ ਬਾਈ ਹਨਾ?
ਦੁੱਧ ਦੇ ਜੂ, ਬੜੀ ਵਧੀਆ ਬਰੀਡ ਆ, ਚਵਾਈ ਬੜੀ ਪੋਲੀ, ਚਿੱਟਾ ਜਮਾ ਇੱਕ ਨੰਬਰ ਵਨ ਠੰਡੀ,
ਠੀਕ ਆ ਬਾਈ। ਕਾਕੇ ਬਾਈ ਇਹਦਾ ਰੇਟ ਕੀ ਕਰਾਂਗੇ ਆਪਾਂ ਬਾਈ?
ਮਗਰ ਵੱਛੀ ਆ। ਇਹਦਾ ਰੇਟ ਬਈ ਅਠਾਈ ਹਜ਼ਾਰ ਦੀ ਆਪਣੀ ਹਾਂ ਹੈ।
ਹਾਂ ਨਾ, ਅਠਾਈ ਹਜ਼ਾਰ ਲਾਡ ਪਿਆਰ ਇਹਦੇ ਵਿੱਚੋਂ, ਲਾਡ ਪਿਆਰ।
ਹਾਂਜੀ, ਲਾਡ ਪਿਆਰ ਹਾਂ ਮੈਂ ਕਹੂੰਗਾ, ਉਹਦਾ ਮਾਨਤਨ ਕਰੂੰਗਾ।
ਠੀਕ ਹੈ। ਕੱਢੀ ਤੋਰੀ ਬਾਈ ਮਾੜੇ, ਤੋਰ ਦੇ ਤੋਰੀ ਬਾਈ ਮਾੜੇ, ਖੋਲੀ।
ਬਰਾੜ ਸਾਹਿਬ ਆਏ ਕਰਾਂ
ਲੈ ਵੀ ਮਿੱਤਰੋ, ਇਹ ਪਹਿਲਣ ਹੀ ਆ ਵੈੜ ਵੀਰੇ?
ਪਹਿਲਣ ਵੈੜ ਦੰਦਾਂ 'ਚ, ਹਾਂ
ਠੀਕ ਆ, ਦੰਦਾਂ ਦੇ ਵਿੱਚ ਪਹਿਲਣ ਵੈੜ, ਵੱਛੀਆਂ ਵਾਲਾ ਭਾਅ ਕਰਤਾ ਬਾਈ ਕਾਕੇ ਬਾਈ ਨੇ ਅਠਾਈ ਹਜ਼ਾਰ ਰੁਪਈਆ।
ਮਗਰ ਵੱਛੀ,
ਵੀਹ ਬਾਈ ਹਜ਼ਾਰ ਦੀ ਤਾਂ ਆਪਾਂ ਵੱਛੀ ਲਈ ਜਾਂਦੇ ਅੱਜ ਕੱਲ੍ਹ ਅਸਰ ਮਿੱਤਰੋ। ਤੇ ਇਹ ਫਿਰ ਦੁੱਧ ਵੀ ਦੇਣਾ ਇਹਨੇ ਕਰਮ ਵਾਲੀ ਨੇ।
ਹੌਲੀ ਹੌਲੀ
ਪਹਿਲਣ ਦੰਦਾਂ ਦੇ ਵਿੱਚ ਨਵਾਂ ਹਾਣ, ਆਰਡਰ ਦੀ ਕੁਆਲਿਟੀ ਪੂਰੀ ਚੰਗੀ, ਬਹੁਤ ਸੋਹਣੀ ਸਰੀਰਕ ਬਣਤਰ ਲੋ ਜਿੰਨੀ ਹੈਗੀ ਆ ਚੰਗੀ ਆ।
ਹਾਂ ਬੋਲਿਆ,
ਵੱਛੀ ਇਹਦੇ ਮਗਰ ਆ ਮਿੱਤਰੋ, ਜਰਸੀ ਦੇ ਵਿੱਚ ਵੱਛੀ ਪੈਂਦੀ ਆ ਤੇ ਜਰਸੀ 'ਚ ਇਹ ਆਪ ਆਉਂਦੀ ਆ। ਅਠਾਈ ਹਜ਼ਾਰ ਰੁਪਈਆ ਮੁੱਲ ਸਿਰਫ ਇਹਦਾ, ਅਠਾਈ ਹਜ਼ਾਰ ਰੁਪਈਆ ਬਾਈ।
ਪਿਓਰ ਜਰਸੀ ਆ ਵੱਛੀ,
ਚੁੰਗੇ ਰੂੰਗੇ ਵਾਲੇ ਮੁੱਲ ਆ ਬਾਈ ਕਾਕੇ ਦੇ। ਬਾਈ ਇਹ ਸੀ ਇੱਕ ਨੰਬਰ ਤੇ, ਦੋ ਨੰਬਰ ਤੇ ਗਾਂ ਜਿਹੜੀ ਬਾਈ?
ਅੱਠ ਲੀਟਰ ਦੁੱਧ ਆ ਬਾਈ ਜੀ ਮਿਣ ਕੇ, ਚਵਾਈ 'ਚ ਨੰਬਰ ਵਨ ਤੋਰੀ ਬੜਾ।
ਠੀਕ ਆ, ਠੀਕ ਆ।
ਇਹਦੇ ਮਗਰ ਵੀ ਵੱਛੀ ਡੂਢ ਮਹੀਨਾ ਹੋ ਗਿਆ ਸੂਈ ਨੂੰ।
ਅੱਛਾ, ਵੱਛੀ ਇਹਦੇ ਮਗਰ ਵੀ।
ਹਾਂਜੀ
ਇਹ ਕਾਕੇ ਬਾਈ ਡਾਲੇ ਤੇ ਚੜਾਉਣ ਵਾਲਾ, ਅਗਲੇ ਦੇ ਘਰੇ ਲਵਾਉਣ ਵਾਲਾ ਕੀ ਰੇਟ ਆ?
ਬਾਈ ਜੀ ਵੇਖੋ, ਸਭ ਤੋਂ ਤੁਸੀਂ ਲੋਕ ਆਪਣੇ ਭੈਣ ਭਰਾ ਸਾਰੇ ਦੇ ਵੀਡੀਓ ਵੇਂਦੇ ਆ, ਆਪਾਂ ਨੇ ਕੋਈ ਬੰਦਾ ਟਣਕਾ ਕੇ ਲੋ, ਪਊ ਚੋ ਕੇ ਲੋ ਭਰਾਵੋ, ਮੁੜ ਕੇ ਨਾ ਤੁਹਾਨੂੰ ਲਾਂਭਾ ਨਾ ਸਾਨੂੰ ਲਾਂਭਾ।
ਹਾਂ ਬਿਲਕੁਲ ਬਿਲਕੁਲ ਬਾਈ, ਬਿਲਕੁਲ ਬਾਈ। ਹਾਂ ਠੀਕ ਆ, ਠੀਕ ਆ।
ਠੀਕ ਹੈ ਜੀ। ਪਹਿਲਣ ਵੱਛੀ ਹੈ, ਅੱਠ ਲੀਟਰ ਦੁੱਧ ਹੈ।
ਇਹ ਕਿੰਨੇ ਦੀ ਦੇ ਦਈਏ ਕਾਕੇ?
ਹਾਂਜੀ, ਪੱਚੀ ਪੱਚੀ ਹਜ਼ਾਰ ਰੁਪਇਆ ਰੇਟ ਹੈ, ਪੱਚੀ ਹਜ਼ਾਰ
ਹਾਂਜੀ, ਜੇ ਕੋਈ ਜੋੜਾ ਲੈ ਲਵੇ ਭਰਾ ਯਾਰ?
ਜੋੜਾ ਜੀ। ਤੁਸੀਂ ਗੁਣਾ ਕਰ ਲਓ, ਅਠਾਈ ਹਜ਼ਾਰ ਉਹਦਾ ਮੰਗਿਆ ਤੇ ਪੱਚੀ ਇਹਦਾ।
ਹਾਂ, ਇਹਦਾ ਤਰਵੰਜਾ ਹਜ਼ਾਰ ਬਣਦਾ, ਤਰਵੰਜਾ ਹਜ਼ਾਰ ਬਣਦਾ ਜੋੜੇ ਦਾ।
ਹਾਂਜੀ, ਤਰਵੰਜਾ ਬਣਦਾ ਜੀ, ਹਜ਼ਾਰ ਮਾਫ ਕਰ ਦੂੰਗਾ ਦੋਵਾਂ ਚੋਂ।
ਹਾਂ, ਬਵੰਜਾ ਦਾ ਜੋੜਾ ਦੇ ਦੇਗਾ।
ਹਾਂਜੀ
ਠੀਕ ਆ, ਹੋਰ ਵੀ ਮਾਨਤਾਨ ਕਰ ਦੇਗਾ ਇੱਕ ਇਹਦਾ।
ਕਰ ਦੂੰਗਾ ਜੀ ਮਾਨਤਾਨ। ਪਤਾ ਕੀ ਗੱਲ ਆ ਜੀ, ਆਪਾਂ ਜਦੋਂ ਮੇਰੇ ਪਿੰਡ ਲੰਗਿਆਂ ਨੂੰ ਪੁੱਛ ਲਓ ਕਦੋਂ ਵੀ, ਚਾਹ ਕੋਈ ਬੰਦਾ ਅੱਜ ਤੱਕ ਜੇ ਕੋਈ ਸੌ ਪਹੂ ਦਿੱਤਾ, ਦੋ ਤਿੰਨ ਮਾੜੇ ਨਿਕਲ ਗਏ ਨਹੀਂ ਮੈਂ ਕਹਿੰਦਾ, ਉਹਨੂੰ ਕਹਿੰਦਾ ਮੋੜ ਦੇ ਬਾਈ, ਹੋਰ ਮੈਂ ਛੱਡ ਦਿਆਂ, ਕੁਛ ਕਰ ਲਾ, ਤੂੰ ਪੈਸੇ ਲੈ ਜਾ।
ਠੀਕ ਆ, ਲੈ ਕਾਕੇ ਬਾਈ। ਹਾਂ ਹੂੰ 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 ਹਾਂ ਸਹੀ ਹੈ ਬਾਈ।
ਆਪਦੇ ਇਹਨਾਂ ਹੱਥਾਂ ਨਾਲ ਜਿਹੜੇ ਥਾਂ ਕਮਾਈ ਕਰਦੇ ਆ, ਇਹਨਾਂ ਥਾਂ ਬਾਈ ਆਪਾਂ ਮਾੜਾ ਪਸ਼ੂ ਦੇ ਕੇ ਕਿਸੇ ਨੂੰ ਪ੍ਰਮਾਤਮਾ ਨੂੰ ਮੰਨਦੇ ਆ, ਗੁਰੂ ਗ੍ਰੰਥ ਨੂੰ ਕੋਈ ਨਹੀਂ ਦੇ ਕੇ ਖੁਸ਼।
ਹਾਂ ਹਾਂ ਬਾਈ, ਚਲੋ ਬਾਕੀ ਕਈ ਵਾਰੀ ਅੱਗੋਂ ਆਇਆ ਤਾਂ ਨਿਕਲ ਹੀ ਜਾਂਦਾ ਬਾਈ ਯਾਰ ਉਹਦਾ।
ਜੇ ਹੁਣ ਕਈ ਵਾਰ ਪਸ਼ੂ ਕੋਈ ਗਲਤ ਹੋ ਗਿਆ, ਉਹਦੇ ਵਿੱਚ ਬੰਦਾ ਕੀ ਕਰੂਗਾ?
ਹਾਂ ਉਹਦਾ ਬਾਈ।
ਆਪਦੇ ਥਾਂ ਨਾਲ ਪਸ਼ੂ ਕਿਸੇ ਨੂੰ ਮਾੜਾ ਦਿਓ, ਕਦੋਂ ਗਾਲ ਨਾ ਲਾਓ ਬਾਈ।
ਹੂੰ, ਸਹੀ ਗੱਲ ਆ ਬਾਈ।
ਨਹੀਂ ਇਹ ਵਪਾਰ ਇੰਨਾ ਲੰਮਾ ਟਾਈਮ ਨਹੀਂ ਚੱਲਦਾ, ਛੱਬੀ ਸਾਲ ਹੋ ਗਿਆ ਬਾਈ।
ਹਾਂ, ਸਹੀ ਗੱਲ
ਮੂੰਹ ਕੀਤੀ ਵਡਿਆਈ ਹੁੰਦੀ ਨਾ, ਪੁੱਛ ਨੂੰ ਮਰਜ਼ੀ ਪੁੱਛ ਲਾ।
ਹਾਂ ਕਾਕੇ ਬਾਈ, ਨੰਬਰ ਤਾਂ ਹੀ ਕਰਾਂ ਦੇ ਆਪਦਾ।
ਨੰਬਰ ਜੀ ਮੇਰਾ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ, ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ।
ਇੱਕ ਵਾਰੀ ਹੋਰ ਆਉਣ ਦੇ। ਠੀਕ ਹੈ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਕਾਕੇ ਬਾਈ ਦੇ ਘਰੋਂ ਵੀਡੀਓ ਬਣਾ ਕੇ ਦਿਖਾਈ ਆ ਲੰਗੇਆਣੇ ਪਿੰਡ ਦੇ ਵਿੱਚੋਂ ਦੋ ਜਾਨਵਰ, ਦੋਵਾਂ ਦੀ ਕੀਮਤ ਤਰਵੰਜਾ ਹਜ਼ਾਰ ਰੁਪਇਆ। ਕੱਲੀ ਕੱਲੀ ਦੀ ਦੱਸਦੇ ਆ, ਲਾਲ ਦੀ ਅਠਾਈ ਹਜ਼ਾਰ, ਦੂਜੀ ਦੀ ਪੱਚੀ ਹਜ਼ਾਰ। ਹਾਂਜੀ
ਕਿਸੇ ਬੰਦੇ ਨੇ ਪਸ਼ੂ ਵੇਚਣੇ ਹੁੰਦੇ ਆ, ਉਹ ਵੀ ਮੇਰੇ ਨਾਲ WhatsApp ਮਤਲਬ ਕਿ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਮੈਨੂੰ ਵੀਡੀਓ ਬਣਾ ਕੇ ਪਾ ਦਿਆ ਕਰਨ।
ਜੀ ਜੀ।
ਰੇਟ ਵਾਜਬ ਹੋਵੇ ਭਾਅ ਦਾ, ਸਾਨੂੰ ਦੋ ਹਜ਼ਾਰ ਰੁਪਈਆ ਪੰਦਰਾਂ ਸੌ ਇੱਕ ਚੋਂ ਬਾਜੇ ਬਾਹਲਾ ਨਹੀਂ ਸੀ ਕਹਿੰਦੇ।
ਹਾਂ ਬਿਲਕੁਲ ਬਾਈ, ਇਹਨਾਂ ਦਾ ਜਾਇਜ਼ ਵੀ।
ਅਸੀਂ ਕੀ ਕੋਈ ਪੰਜ ਹਜ਼ਾਰ ਕਮਾਈ ਕਰਨੀ, ਦਸ ਨਹੀਂ ਕਰਨੀ।
ਹੂੰ,
ਇਹ ਲੰਮਾ ਨਹੀਂ ਚੱਲਦਾ, ਮੁੜ ਕੇ ਖਤਮ ਹੋ ਜਾਂਦਾ ਕੰਮ ਇਹ।
ਬਿਲਕੁਲ ਜੀ ਬਿਲਕੁਲ ਬਾਈ।
ਲੰਮਾ ਚਲਾਉਣਾ ਤਾਂ ਬਾਈ ਕਮਾਈ ਇੰਨੀ ਨਹੀਂ ਕਰਨੀ ਖਾਣੀ ਬਣੀ ਹੈ, ਸਬਰ ਦਾ ਫਲ ਮਿੱਠਾ ਹੁੰਦਾ।
ਹਾਂ, ਸਹੀ ਗੱਲ ਆ। ਹੂੰ
ਬਾਕੀ ਮੇਰਾ ਵੀਰਾ ਜੇ ਕੋਈ ਬੰਦੇ ਐਨ ਆਰ I ਹੁੰਦੇ ਆ, ਬਾਹਰੋਂ ਆਉਂਦੇ ਆ, ਥਾਰ ਗੱਡੀ ਜਿਹਨੂੰ ਚਾਹੀਦੀ ਹੈ ਕਾਲੇ ਰੰਗ ਦੇ ਵਿੱਚ, ਬਲੈਕ ਕਲਰ 'ਚ, ਉਹਨੂੰ ਰੈਂਟ ਤੇ ਮਿਲੂਗੀ।
ਜੀ ਜੀ, ਠੀਕ ਆ, ਠੀਕ ਆ, ਠੀਕ ਆ ਬਾਈ,
ਮਤਲਬ ਕਿ ਮੰਨ ਲਓ ਤੇ ਬੱਤੀ ਸੌ ਰੁਪਈਆ, ਇਕੱਤੀ ਬੱਤੀ ਸੌ ਰੁਪਈਆ।
ਠੀਕ ਆ,
ਜੇਕਰ ਦੂਜੀ ਲੈਣੀ ਹੈ ਨਵੇਂ ਆਪਣਾ ਨਵਾਂ ਮਾਡਲ ਸਕੋਰਪੀਓ ਚਿੱਟੇ ਰੰਗ 'ਚ, ਉਹ ਮਿਲੂਗੀ ਤੇਤੀ ਸੌ ਰੁਪਈਆ ਰੈਂਟ ਤੇ ਮਹੀਨਾ, ਆ ਦੂਜਾ ਮਤਲਬ ਇੱਕ ਦਿਨ ਦਾ ਤਾਂ ਸਾਰਾ ਲਿਖਾਉਣਾ ਪਊਗਾ ਕਚਹਿਰੀ ਦੇ ਵਿੱਚ।
ਹਾਂ ਹਾਂ ਹਾਂ, ਠੀਕ ਆ ਬਾਈ। ਰੈਂਟ ਇੱਕ ਦਿਨ ਦਾ ਰੈਂਟ ਦੇ ਉੱਤੇ ਜੀ।
ਉਹ ਗੱਡੀਆਂ ਦੋ ਆਪਣੇ ਕੋਲ, ਜੇ ਕੋਈ ਬੰਦੇ ਨੂੰ ਲੋੜ ਹੋਵੇ ਮੇਰੇ ਨਾਲ ਅਠਾਨਵੇਂ ਇੱਕ ਸੰਤਾਲੀ ਅਠਾਈ ਨੌ ਇਕੱਤੀ ਸੰਪਰਕ ਕਰਦਾ ਕਾਕੇ ਨਾਲ।
ਠੀਕ ਆ ਬਾਈ, ਤਾਂ ਸੰਪਰਕ। ਠੀਕ ਆ ਬਾਈ, ਧੰਨਵਾਦ ਬਾਈ। ਲੈ ਵੀ ਮਿੱਤਰੋ, ਵਧੇਰੇ ਜਾਣਕਾਰੀ ਲਈ ਬਾਈ ਨਾਲ ਰਾਬਤਾ ਕਾਇਮ।